ਜਗਦੀਪ, ਮੈਨੂੰ ਅੰਕਿਤ ਦੇ ਬੰਦਿਆਂ ਨੇ ਫੜ ਲਿਆ ਆ, ਮੇਰਾ ਪਾਸਪੋਰਟ ਖੋਹ ਲਿਆ ਆ ਤੇ ਕੁੱਟਦੇ ਆ। ਦੋ ਦਿਨ ਹੋ ਗਏ ਨੇ, ਰੋਟੀ ਨਹੀਂ ਦਿੱਤੀ ਮੈਨੂੰ। ਠੀਕ ਹੈ, ਚਾਰ ਲੱਖ ਰੁਪਈਆ ਮੰਗਦੇ ਆ। ਅੰਕਿਤ ਦੇ ਡੌਂਕਰ ਆ। ਠੀਕ ਹੈ, ਜੇ ਮੈਨੂੰ ਕੁਛ ਹੋ ਗਿਆ, ਅੰਕਿਤ, ਸੰਦੀਪ, ਗੁਰਪ੍ਰੀਤ ਇਹ ਤਿੰਨੇ ਹੀ ਜ਼ਿੰਮੇਵਾਰ ਆ।
ਹੈਲੋ ਜਗਦੀਪ, ਅਸੀਂ ਅੰਦਰ ਬੈਠੇ ਸੀਗੇ, ਸਾਨੂੰ ਬਾਹਰ ਕੱਢਦਾ, ਠੀਕ ਹੈ। ਅਸੀਂ ਠੰਡ 'ਚ ਖੜ੍ਹੇ ਹਾਂ ਹੁਣ। ਅਸੀਂ ਪੁਲਿਸ ਕੋਲ ਚੱਲੇ, ਪੁਲਿਸ ਕੋਲ, ਠੀਕ ਹੈ। ਬਾਕੀ ਸਾਡੇ ਜ਼ਿੰਮੇਦਾਰ ਇਹ ਆ। ਤੁਸੀਂ ਬੋਲੋ।
ਜ਼ਿੰਮੇਵਾਰ ਇਹ ਆ ਅੰਕਿਤ, ਸੰਦੀਪ ਤੇ ਭੱਟ ਤੇ ਅੰਕਿਤ ਦਾ ਭਰਾ ਗੁਰਪ੍ਰੀਤ, ਜੋ ਵੀ ਇਹਨਾਂ ਦੇ ਹੈਗੇ ਆ ਮੇਨ ਸਾਰੇ ਬੰਦੇ, ਸਾਰੇ ਜ਼ਿੰਮੇਵਾਰ ਉਹ ਆ।
ਤੇ ਉਹਦਾ ਭਰਾ ਅੰਕਿਤ ਦਾ ਭਰਾ ਗੁਰਪ੍ਰੀਤ।
ਤੇ ਆਹ ਬੰਦੇ ਦੀ ਸਿਹਤ ਜ਼ਿਆਦਾ ਖਰਾਬ ਹੋ ਗਈ ਆ, ਠੀਕ ਆ, ਇਹਨੂੰ ਕੁਛ ਹੋ ਨਾ ਜਾਵੇ ਇਸ ਲਈ ਅਸੀਂ ਚੱਲੇ ਪੁਲਿਸ ਕੋ। ਜੋ ਵੀ ਕੁਛ ਹੁੰਦਾ ਆ ਉਹ ਜ਼ਿੰਮੇਵਾਰ ਹੈਗਾ ਸੰਦੀਪ, ਅੰਕਿਤ, ਅੰਕਿਤ ਦਾ ਭਰਾ ਤੇ ਗੁਰਪ੍ਰੀਤ।
ਲੱਭਦਾ ਬੰਦ ਕਰ ਦਿਓ, ਬੰਦ ਕਰ ਦੇ।
ਹੈਲੋ ਜਗਦੀਪ, ਆਲਾ ਬੈਠਾ ਕਾਲਾ ਦੇ, ਹੁਣ ਵੀ ਉਲਟੀਆਂ ਕਰਦਾ ਹਟਿਆ ਤੇ ਆਲਾ ਬਾਹਰੇ ਖੜੇ ਆ, ਠੀਕ ਹੈ ਨਾ। ਇੱਥੇ ਕਿਸੇ ਵੀ ਕੋਈ ਬੰਦਾ ਬਿਮਾਰ ਹੋ ਗਿਆ, ਉਹ ਕਿੱਟਾਂ ਪਈਆਂ ਸਾਡੀਆਂ ਦੇ ਲੈ। ਕੋਈ ਬੰਦਾ ਬਿਮਾਰ ਹੋ ਗਿਆ, ਅੰਕਿਤ, ਅੰਕਿਤ ਦਾ ਭਰਾ ਸੰਦੀਪ ਤੇ ਆਪਣੇ ਆਹ ਗੁਰਪ੍ਰੀਤ, ਇਹ ਚਾਰੇ ਬੰਦੇ ਜ਼ਿੰਮੇਵਾਰ ਆ, ਠੀਕ ਹੈ।
ਕਰਦੀ ਫਿਰ।
ਠੀਕ ਹੈ ਭਾਈ, ਅਸੀਂ ਬਹਿ ਗਏ ਗੱਡੀ ਸਾਰਿਆਂ ਟੈਕਸੀ 'ਚ ਬਹਿ ਗਏ ਹਾਂ। ਓਕੇ ਜੀ।
ਜਗਦੀਪ, ਮੈਨੂੰ ਅੰਕਿਤ ਦੇ ਬੰਦਿਆਂ ਨੇ ਫੜ ਲਿਆ ਆ, ਮੇਰਾ ਪਾਸਪੋਰਟ ਖੋਹ ਲਿਆ ਆ ਤੇ ਕੁੱਟਦੇ ਆ। ਦੋ ਦਿਨ ਹੋ ਗਏ ਨੇ, ਰੋਟੀ ਨਹੀਂ ਦਿੱਤੀ ਮੈਨੂੰ। ਠੀਕ ਹੈ, ਚਾਰ ਲੱਖ ਰੁਪਈਆ ਮੰਗਦੇ ਆ। ਅੰਕਿਤ ਦੇ ਡੌਂਕਰ ਆ। ਠੀਕ ਹੈ, ਜੇ ਮੈਨੂੰ ਕੁਛ ਹੋ ਗਿਆ, ਅੰਕਿਤ, ਸੰਦੀਪ, ਗੁਰਪ੍ਰੀਤ ਇਹ ਤਿੰਨੇ ਹੀ ਜ਼ਿੰਮੇਵਾਰ ਆ।
ਹੈਲੋ ਜਗਦੀਪ, ਅਸੀਂ ਅੰਦਰ ਬੈਠੇ ਸੀਗੇ, ਸਾਨੂੰ ਬਾਹਰ ਕੱਢਦਾ, ਠੀਕ ਹੈ। ਅਸੀਂ ਠੰਡ 'ਚ ਖੜ੍ਹੇ ਹਾਂ ਹੁਣ। ਅਸੀਂ ਪੁਲਿਸ ਕੋਲ ਚੱਲੇ, ਪੁਲਿਸ ਕੋਲ, ਠੀਕ ਹੈ। ਬਾਕੀ ਸਾਡੇ ਜ਼ਿੰਮੇਦਾਰ ਇਹ ਆ। ਤੁਸੀਂ ਬੋਲੋ।
ਜ਼ਿੰਮੇਵਾਰ ਇਹ ਆ ਅੰਕਿਤ, ਸੰਦੀਪ ਤੇ ਭੱਟ ਤੇ ਅੰਕਿਤ ਦਾ ਭਰਾ ਗੁਰਪ੍ਰੀਤ, ਜੋ ਵੀ ਇਹਨਾਂ ਦੇ ਹੈਗੇ ਆ ਮੇਨ ਸਾਰੇ ਬੰਦੇ, ਸਾਰੇ ਜ਼ਿੰਮੇਵਾਰ ਉਹ ਆ।
ਤੇ ਉਹਦਾ ਭਰਾ ਅੰਕਿਤ ਦਾ ਭਰਾ ਗੁਰਪ੍ਰੀਤ।
ਤੇ ਆਹ ਬੰਦੇ ਦੀ ਸਿਹਤ ਜ਼ਿਆਦਾ ਖਰਾਬ ਹੋ ਗਈ ਆ, ਠੀਕ ਆ, ਇਹਨੂੰ ਕੁਛ ਹੋ ਨਾ ਜਾਵੇ ਇਸ ਲਈ ਅਸੀਂ ਚੱਲੇ ਪੁਲਿਸ ਕੋ। ਜੋ ਵੀ ਕੁਛ ਹੁੰਦਾ ਆ ਉਹ ਜ਼ਿੰਮੇਵਾਰ ਹੈਗਾ ਸੰਦੀਪ, ਅੰਕਿਤ, ਅੰਕਿਤ ਦਾ ਭਰਾ ਤੇ ਗੁਰਪ੍ਰੀਤ।
ਦੱਬਦਾ ਬੰਦ ਕਰ ਦਿਓ, ਬੰਦ ਕਰ ਦਿਓ।
ਹੈਲੋ ਜਗਦੀਪ ਆਲਾ ਬੈਠਾ ਕਾਲਾ ਦੇ, ਹੁਣ ਵੀ ਉਲਟੀਆਂ ਕਰਦਾ ਹਟਿਆ ਦੇ ਆ ਇਹਦਾ ਬਾਹਰੇ ਖੜੇ ਆ, ਠੀਕ ਹੈ ਨਾ। ਇੱਥੇ ਕਿਸੇ ਵੀ ਕੋਈ ਬੰਦਾ ਬਿਮਾਰ ਹੋ ਗਿਆ, ਉਹ ਕਿੱਟਾਂ ਪਈਆਂ ਸਾਡੀਆਂ ਦੇ ਲੈ। ਕੋਈ ਬੰਦਾ ਬਿਮਾਰ ਹੋ ਗਿਆ, ਅੰਕਿਤ, ਅੰਕਿਤ ਦਾ ਭਰਾ ਸੰਦੀਪ ਤੇ ਆਪਣੇ ਆਹ ਗੁਰਪ੍ਰੀਤ, ਇਹ ਚਾਰੇ ਬੰਦੇ ਜ਼ਿੰਮੇਵਾਰ ਆ, ਠੀਕ ਹੈ।
ਕਰਦੀ ਫਿਰ।
ਠੀਕ ਆ ਭਾਈ, ਅਸੀਂ ਬਹਿ ਗਏ ਗੱਡੀ ਸਾਰਿਆਂ ਟੈਕਸੀ 'ਚ ਬਹਿ ਗਏ ਆ। ਓਕੇ ਜੀ।